ਵੀ ਸੋਨਾ ਭਸਮ ਲੋਕੀ ਪ੍ਰਮੋਟ ਤਾਂ ਇੰਨੀ ਕਰਦੇ ਆ, ਪਰ ਸੋਨਾ ਭਸਮ ਨੇ ਲੋਕਾਂ ਨੂੰ ਨੁਕਸਾਨ ਬੜੇ ਕਰਤੇ, ਕਿਡਨੀਆਂ ਤੱਕ ਡੈਮੇਜ ਕਰਤੀਆਂ। ਇਸ ਹਿਸਾਬ ਦੀ ਸੋਨਾ ਭਸਮ ਜਿਹੜੀ ਆ ਨੁਕਸਾਨਦਾਇਕ ਵੀ ਹੋ ਸਕਦੀ ਆ। ਪਰ ਵੈਦ ਜਿਹੜੇ ਨੇ ਵੀਡੀਓਜ਼ ਪਾਉਂਦੇ ਆ, ਭਸਮ ਖਾਓ, ਦਵਾਈਆਂ ਬਣਾ ਕੇ ਦੇ ਦਿੰਦੇ ਆ, ਲੋਕੀ ਸਿੱਧੇ ਤੌਰ ਤੇ ਖਾਣਾ ਸ਼ੁਰੂ ਕਰ ਦਿੰਦੇ ਆ ਅਤੇ ਉਸ ਤੋਂ ਬਾਅਦ ਐਡਾ ਵੱਡਾ ਨੁਕਸਾਨ ਹੋ ਜਾਂਦਾ, ਕਿਡਨੀਆਂ ਤੱਕ ਡੈਮੇਜ ਹੋ ਜਾਂਦੀ ਹੈ।
ਬਿਲਕੁਲ, ਤੁਹਾਡੀ ਬਿਲਕੁਲ ਗੱਲ ਨਾਲ ਮੈਂ ਸਹਿਮਤ ਹਾਂ। ਉਹਦੇ 'ਚ ਇੱਦਾਂ ਹੈ, ਕੁਛ ਬੰਦੇ ਜਿਹੜੇ ਅੱਜ ਟੀਵੀ 'ਤੇ ਐਡ ਦਿੰਦੇ ਨੇ, ਜਿਹੜੇ ਸਾਹਮਣੇ ਨਹੀਂ ਆਉਂਦੇ, ਪਹਿਲੀ ਗੱਲ ਤੇ ਸਾਹਮਣੇ ਨਹੀਂ ਆਉਂਦੇ, ਨੁਸਖੇ ਦੱਸਦੇ ਆ।
ਨੁਸਖੇ ਦੱਸਦੇ ਆ।
ਆਪਾਂ ਨੂੰ ਵੀ ਸੋਚਣਾ ਚਾਹੀਦਾ ਵੀ ਜਿਹੜਾ ਬੰਦਾ ਫੇਸ ਤੇ ਸਾਹਮਣੇ ਨਹੀਂ ਆ ਰਿਹਾ, ਉਹਦੇ ਨੁਸਖੇ ਨੂੰ ਕਿਉਂ ਆਪਾਂ ਵਾਰ-ਵਾਰ ਫੋਲੋ ਕਰਦੇ ਹਾਂ? ਉਹ ਦੇਖਣਾ ਹੀ ਨਹੀਂ ਚਾਹੀਦਾ। ਕਿਉਂ ਉਹਨਾਂ ਨੇ ਇੱਧਰ ਉੱਧਰ ਚੱਕੀਆਂ ਚੀਜ਼ਾਂ ਤੇ ਦੱਸੀ ਜਾਂਦੇ ਆ, ਆਪਾਂ ਉਹਨਾਂ ਨੂੰ ਚੱਕ ਕੇ ਵਰਤਣਾ ਸ਼ੁਰੂ ਕਰਦੇ ਆ। ਨੌਲੇਜ ਨਹੀਂ ਹੁੰਦੀ ਆਪਾਂ ਨੂੰ ਵੀ ਕਿਹੜੀ ਮਾਤਰਾ ਕਿੰਨੀ ਵਰਤਣੀ ਆ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਦੱਸਾਂ, ਇਹ ਤਕਰੀਬਨ 890 ਗ੍ਰਾਮ ਦਾ weight ਹੈ ਇਹਦਾ ਸਾਰਾ। 890 ਗ੍ਰਾਮ ਦੇ ਵਿੱਚ 2 ਗ੍ਰਾਮ ਸੋਨਾ ਪੈਣਾ। ਹੁਣ 2 ਗ੍ਰਾਮ ਸੋਨਾ ਪੈਣਾ। ਹੁਣ ਅਗਲਾ ਕਹੂਗਾ ਵੀ ਮੈਂ ਤਾਂ ਯਾਰ ਪੈਸੇ ਖਰਚਦਾ, ਮੈਂ 2 ਦੀ ਬਜਾਏ ਚੱਕ ਕੇ 10 ਗ੍ਰਾਮ ਪਾ ਦੇਵਾਂ ਜਾਂ 5 ਗ੍ਰਾਮ ਪਾ ਦੇਵਾਂ, ਉਹ ਨੁਕਸਾਨ ਹੀ ਕਰਨਾ। ਐਸੇ ਤਰ੍ਹਾਂ ਕਈ ਭਸਮਾਂ ਹੁੰਦੀਆਂ ਨੇ, ਜਿਵੇਂ ਲੋਹ ਭਸਮਾ ਬਹੁਤ ਖਤਰਨਾਕ ਹੈ ਜੇ ਕੱਚੀ ਰਹਿ ਜਾਵੇ।
ਜੇ ਕੱਚੀ ਰਹੇ।
ਕਿਡਨੀਆਂ ਗਈਆਂ। ਅਸੀਂ ਕਦੇ ਵੀ ਇੱਦਾਂ ਮਤਲਬ ਮਾੜੀ ਕੰਪਨੀ ਦਾ ਲੋੜ ਹੀ ਨਹੀਂ ਹੈਗੀ। ਡਾਬਰ ਦਾ ਸਾਡੇ ਕੋਲ ਆ ਦੇਖੋ ਕਿੱਡਾ ਬਾਹਰ ਢੇਰ ਲੱਗਿਆ ਪਿਆ, ਸਾਰੀਆਂ ਸੋਨਾ ਭਸਮ ਜਾਂ ਹੋਰ ਸੋਨੇ ਵਾਲੀਆਂ ਚੀਜ਼ਾਂ ਜਿੰਨੀਆਂ ਪਈਆਂ ਸਾਰੀਆਂ ਡਾਬਰ ਦੀਆਂ ਪਈਆਂ ਨੇ, ਅਸੀਂ ਵਰਤਦੇ ਹੀ ਨਹੀਂ ਹੈਗੇ ਦੂਜੀਆਂ। ਕਿੰਨਾ ਕੁ ਫਰਕ ਪੈ ਜਾਊਗਾ ਜੇ ਆਪਾਂ ਰੇਟ ਵਾਈਜ਼ ਵੀ ਜਾਈਏ, 2, 4, 5 ਹਜ਼ਾਰ ਦਾ ਹੀ ਭਰਨ ਨਾ, ਇੰਨਾ ਕੁ ਫਰਕ ਪੈ ਜਾਊਗਾ। ਜਦੋਂ ਸਾਡੇ ਕੋਲੋਂ ਗਾਹਕ ਪੇਸ਼ੈਂਟ ਪੈਸੇ ਪੂਰੇ ਦਿੰਦਾ, ਫਿਰ ਉਹਨੂੰ ਚੀਜ਼ ਤਾਂ ਵਧੀਆ ਦਿਓ। ਜੇ ਅਸੀਂ 500 ਕਹਿ ਤਾ ਤਾਂ 500 ਦੇ ਜਾਣਾ, ਜੇ ਅਸੀਂ 5000 ਕਹਿ ਤਾ 5000 ਦੇ ਜਾਣਾ। ਫਿਰ ਅਸੀਂ ਕੋਈ ਕੰਜੂਸੀ ਕਰੀ ਆਪਣੇ ਉਹ ਨਹੀਂ। ਉਹ ਮੈਂ ਸਾਰਿਆਂ ਨੂੰ ਕਹਿੰਦਾ ਵੀ ਜੇ ਮਾਲ ਵਰਤਣਾ ਤਾਂ ਵਧੀਆ ਬ੍ਰਾਂਡ ਵਰਤੋ, ਕਿਸੇ ਦੇਸੀ ਕੰਪਨੀ ਦਾ 2-4 ਪੈਸੇ ਦੇ ਸਸਤੇ ਦੇ ਚੱਕਰ 'ਚ ਨਹੀਂ ਪੈਣਾ।
ਕਈ ਵਾਰੀ ਨਾ ਵੈਦ ਇਹੋ ਜਿਹੀਆਂ ਦਵਾਈਆਂ ਵੀ ਦੇ ਦਿੰਦੇ ਆ ਵੀ ਜਿਹਦੇ ਵਿੱਚ ਪਤਾ ਲੱਗਦਾ ਵੀ ਇਹ ਅੰਗਰੇਜ਼ੀ ਦਵਾਈ ਮਿਕਸ ਕੁੱਟ ਕੇ ਪਾਈ ਹੋਈ ਆ, ਸਾਫ਼ ਪਤਾ ਲੱਗਦਾ।
ਜਦੇ ਪਤਾ ਦੇਖੋ, ਜਦੋਂ ਆਪਾਂ ਕਰਦੇ ਹਾਂ ਆਯੁਰਵੈਦ ਦਾ ਕੰਮ ਕਰਦੇ ਹਾਂ ਨਾ, ਅੰਗਰੇਜ਼ੀ ਦਵਾਈ ਤਾਂ ਖਾਣੀ ਤਾਂ ਬਾਅਦ ਦੀ ਗੱਲ ਹੈ, ਜੀਭ ਤੇ ਟੱਚ ਕਰਦੇ ਜਦੇ ਦੱਸ ਦਿੰਦੀ ਹੈ ਵੀ ਕੀ ਚੀਜ਼ ਆ। ਉਹਦਾ ਟੇਸਟ ਹੁਣ ਲੋਕਾਂ ਨੇ ਖਾਧੇ ਹੋਏ ਹੀ ਨੇ। ਜਿਹੜੇ ਬੰਦੇ ਹੁਣ ਲੱਗੇ ਹੋਏ ਅੰਗਰੇਜ਼ੀ ਦਵਾਈਆਂ ਤੇ ਆ, ਉਹਨਾਂ ਨੂੰ ਤਾਂ ਆਯੁਰਵੈਦ ਖਾਣ 'ਚ ਉਹਦੇ ਜਦੇ ਪਤਾ ਲੱਗ ਜਾਣਾ। ਸਾਡੇ ਵਾਲੀ ਦਵਾਈ ਦਾ ਤੇ ਉਹਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਆ। ਜਿਹੜੇ ਅੰਗਰੇਜ਼ੀ ਪਾਉਂਦੇ ਨੇ ਉਹਨਾਂ ਦਾ ਤਾਂ ਹੁਣ ਰੱਬ ਹੀ ਰਾਖਾ, ਕੀ ਕਰ ਸਕਦੇ ਆਪਾਂ ਕਿਸੇ ਤੋਂ। ਅੱਜ ਕੱਲ੍ਹ ਜਿਸ ਮੁਲਕ ਦੇ ਵਿੱਚ ਮੈਂ ਕਈ ਵਾਰੀ ਮੈਨੂੰ ਆ ਕੇ ਕਹਿਣਗੇ ਜੀ ਸਾਡਾ ਸੋਨਾ ਭਸਮ, ਕਈ ਕੰਪਨੀ ਵਾਲੇ ਆਉਂਦੇ ਆ, ਸਾਡੀ ਸੋਨਾ ਭਸਮ ਆਹ ਰੇਟ ਆ ਔਰ ਪਿਓਰ, ਇਹਨੂੰ ਜਿੱਥੇ ਮਰਜ਼ੀ ਚੈੱਕ ਕਰਾ ਲਓ। ਮੈਂ ਆਖਿਆ ਇਸ ਮੁਲਕ ਦੀ ਗੱਲ ਕਰਦਾ ਜਿੱਥੇ ਬੱਚਿਆਂ ਨੂੰ ਜੰਮਦਿਆਂ ਨੂੰ ਯਾਰ ਦੁੱਧ ਨਹੀਂ ਪਿਓਰ ਮਿਲਦਾ, ਸੋਨਾ ਕਿੱਥੋਂ ਪੂਰਾ ਦੇ ਦੋਗੇ?
ਜਿਸ ਬੱਚਿਆਂ ਨੂੰ ਜੰਮਦਿਆਂ ਨੂੰ ਦੁੱਧ ਪੂਰਾ ਨਹੀਂ ਪਿਓਰ ਮਿਲ ਸਕਦਾ, ਬਾਕੀ ਚੀਜ਼ਾਂ ਤੇ ਕਿੱਥੋਂ ਆਸ ਰੱਖੀ ਜਾਂਦੀ ਆ? ਇਸ ਕਰਕੇ ਅਸੀਂ ਕਦੇ ਇਹਦੇ ਨਾਲ ਸਮਝੌਤਾ ਨਹੀਂ ਕਰਦੇ, ਕਦੇ ਅਸੀਂ ਬ੍ਰਾਂਡ ਮਾੜਾ ਨਹੀਂ ਵਰਤਦੇ।
ਮੈਂ ਸੁਣਿਆ ਤੁਸੀਂ ਪਹਿਲਾਂ ਨੁਸਖਾ ਦੱਸਿਆ ਸੀ, ਹੁਣ ਨੁਸਖਾ ਆਪ ਬਣਾ ਕੇ ਵੀ ਰੱਖ ਲਿਆ।
ਨਹੀਂ, ਲੋਕਾਂ ਨੂੰ ਲੋਕ ਜਿੰਨੇ ਵੀ ਹੈਗੇ ਉਹਨਾਂ ਨੂੰ ਬਹੁਤ ਮੈਨੂੰ ਆਉਂਦੇ ਵੀ ਭੇਜ ਦਿਓ ਜੀ, ਅਸੀਂ WhatsApp 'ਤੇ ਉਹਨਾਂ ਨੂੰ ਭੇਜ ਭੇਜ ਕੇ ਇਹਨਾਂ ਦੀਆਂ ਫੋਟੋਆਂ ਵੀ ਥੱਕ ਗਿਆ। ਲੇਕਿਨ ਉਹ ਇੱਕ ਹੀ ਮੈਨੂੰ ਪਿਛਲੇ ਮੇਰੇ ਖਿਆਲ ਹਫ਼ਤਾ ਕੁ ਹੋ ਗਿਆ, ਮੋਹਾਲੀ ਤੋਂ ਫੋਨ ਆਇਆ। ਉਹ ਸਰਦਾਰ ਜੀ ਨੇ ਨੁਸਖਾ ਤਾਂ ਬਣਾ ਲਿਆ, ਸਮਾਨ ਲਿਆਂਦਾ, ਮੈਨੂੰ ਕਹਿੰਦਾ ਵੈਦ ਜੀ 70,000 ਰੁਪਇਆ ਲੱਗ ਗਿਆ ਵੀ ਇਹ ਨੁਸਖਾ ਤਾਂ ਬੜਾ ਮਹਿੰਗਾ। ਮੈਂ ਕਿਹਾ ਯਾਰ 70,000 ਜ਼ਿਆਦਾ ਲਾ ਲਿਆ, ਵੀ 45,000 ਦਾ ਬਣਦਾ ਇਹ, 42-43 ਹਜ਼ਾਰ ਦਾ ਸਮਾਨ ਬਣਦਾ, ਵੀ 70,000 ਜ਼ਿਆਦਾ ਲਾ ਲਿਆ। ਕਹਿੰਦਾ ਉਹਨਾਂ ਨੇ ਆਹ ਰੇਟ ਲਾਇਆ। ਮੈਂ ਕਿਹਾ ਵੀ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਪਹਿਲੀ ਗੱਲ ਤਾਂ ਚਲੋ 70 ਵੀ ਲੱਗ ਗਿਆ ਹੋਊਗਾ ਉਹਦਾ, ਫਿਰ ਵੀ ਇਹ ਕਿਹਾ ਨਹੀਂ ਜਾ ਸਕਦਾ ਕਿ ਉਹਨਾਂ ਨੇ ਉਹਨਾਂ ਨੂੰ ਕੋਈ ਚੀਜ਼ਾਂ ਪਿਓਰ ਵੀ ਦਿੱਤੀਆਂ, ਕਿਉਂਕਿ ਆਯੁਰਵੈਦ ਨੂੰ ਬੇੜਾ ਗਰਕ ਕਰਨ ਵਾਲੇ ਸਾਡੇ ਪੰਸਾਰੀ ਭਰਾ ਵੀ ਬਹੁਤ ਸਿਰੇ ਤੱਕ ਕਰ ਜਾਂਦੇ ਨੇ, ਸਿਰੇ ਤੱਕ ਜਾਂਦੇ ਨੇ।
ਪਿਓਰ ਵੀ ਸਿਰੇ ਤੱਕ ਜਾਂਦੇ।
ਇਹਨਾਂ ਨੂੰ ਕੋਈ ਚੀਜ਼ ਮੰਗੋ ਤੁਸੀਂ ਮੰਨ ਲਓ ਵੀ ਸਫੈਦ ਮੂਸਲੀ ਮੰਗ ਲਈ, ਇਹਨਾਂ ਨੇ ਦੇਤੀ। ਤੁਸੀਂ ਕਹੋ ਜੀ ਸਾਨੂੰ ਪਾਨ ਦੀ ਜੜ ਚਾਹੀਦੀ ਆ, ਹੁਣ ਉਹਦੇ ਕੋਲੇ ਅੰਦਰ ਹੋਵੇ ਜਾਂ ਨਾ ਹੋਵੇ, ਉਹਨੇ ਅੰਦਰ ਵੜ ਕੇ ਸਾਨੂੰ ਲਿਆ ਕੇ ਜ਼ਰੂਰ ਦੇ ਦੇਣੀ, ਚਾਹੇ ਕਿਸੇ ਚੀਜ਼ ਦੀ ਜੜ ਆ, ਸਾਨੂੰ ਕੀ ਪਤਾ ਉਹਦੀ ਕਾਹਦੀ ਜੜ ਆ। ਇੱਦਾਂ ਇਹਨਾਂ ਦਾ ਵੀ ਬੇੜਾ ਬਹਿੰਦਾ ਹੈ। ਜੇ ਇਹ ਪਿਓਰ ਐਨ ਕੰਮ ਕਰਨ ਨਾ ਤੇ ਆਯੁਰਵੈਦ ਤਾਂ ਥੱਲੇ ਆਉਂਦਾ ਹੀ ਨਾ ਪਹਿਲੀ ਗੱਲ ਤੇ। ਔਰ ਜੇ ਹੁਣ ਵੀ ਟਿਕ ਜਾਣ ਤਾਂ ਹੁਣ ਵੀ ਇਹ ਬਹੁਤ ਛੇਤੀ ਉੱਪਰ ਜਾਊਗਾ। ਆਯੁਰਵੈਦ ਦਾ ਬੇੜਾ ਬਿਠਾਉਣ ਵਾਲੇ ਸਾਡੇ ਪੰਸਾਰੀ ਭਰਾ ਵੀ ਵਿੱਚ ਨੇ, ਇਹਨਾਂ ਨੂੰ ਵੀ ਬੇਨਤੀ ਆ ਵੀ ਸਮਾਨ ਪਿਓਰ ਦੇ ਦਿਆ ਕਰੋ, ਪੈਸੇ ਤੁਹਾਡੇ ਕੋਲ ਵੀ ਕੋਈ ਨਹੀਂ ਘਟਾਉਂਦਾ।
ਕੋਈ ਆ ਕੇ ਕਹਿੰਦਾ ਨਹੀਂ ਆ।
ਕੋਈ ਨਹੀਂ ਕਹਿੰਦਾ। ਤੁਸੀਂ 10 ਰੁਪਏ ਵਾਲੀ ਚੀਜ਼ ਦੇ ਚਾਹੇ 100 ਮੰਗਦੇ ਹੋ, ਅਗਲਾ ਦਿੰਦਾ ਹੈ, ਪਰ ਯਾਰ ਘੱਟ ਤੋਂ ਘੱਟ ਉਹਨੂੰ ਚੀਜ਼ ਪਿਓਰ ਦੇ ਦਿਓ ਤਾਂ ਕਿ ਪਤਾ ਲੱਗੇ ਵੀ ਉਹਨੂੰ ਖਾਧੀ ਦਾ ਵੀ ਪਤਾ ਲੱਗੇ, ਦੁਬਾਰਾ ਤੁਹਾਡੇ ਕੋਲੇ ਬਾਰ-ਬਾਰ ਆਵੇ।
ਇੱਕ ਇਹ ਵੀ ਗੱਲ ਨਾ, ਅੱਜ ਕੱਲ੍ਹ ਇੰਸਟਾਗ੍ਰਾਮ ਖੋਲੋ ਤਾਂ ਸ਼ੀਲਾਜੀਤ ਨੂੰ ਤਾਂ ਐਂ ਪ੍ਰਮੋਟ ਕੀਤਾ ਗਿਆ ਵੀ ਸ਼ੀਲਾਜੀਤ ਦੇ ਤਾਂ ਫਾਇਦੇ ਹੀ ਬਹੁਤ ਹੈ, ਸ਼ੀਲਾਜੀਤ ਬਿਨਾਂ ਤਾਂ ਤੁਸੀਂ ਕੁਝ ਕਰ ਨਹੀਂ ਸਕਦੇ। ਜਿੰਮ ਜਾਣ ਵਾਲਿਆਂ ਨੂੰ ਕਿਹਾ ਜਾਂਦਾ ਪ੍ਰੋਟੀਨ ਛੱਡ ਦਿਓ, ਤੁਸੀਂ ਸ਼ੀਲਾਜੀਤ ਹੀ ਵਰਤਣੀ ਸ਼ੁਰੂ ਕਰ ਦਿਓ। ਜੇ ਕਿਸੇ ਦਾ ਵਿਆਹ ਨਵਾਂ ਨਵਾਂ ਹੁੰਦਾ, ਉਹਨੂੰ ਵੀ ਕਹਿ ਦਿੰਦੇ ਤੁਸੀਂ ਸ਼ੀਲਾਜੀਤ ਵਰਤਿਆ ਕਰੋ। ਕੋਈ ਵੀ ਬਿਮਾਰੀ ਹੈ, ਸ਼ੀਲਾਜੀਤ ਨੂੰ ਤਾਂ ਇੰਸਟਾਗ੍ਰਾਮ ਤੇ ਇੰਨਾ ਕੁ ਪ੍ਰਮੋਟ ਕੀਤਾ ਜਾ ਰਿਹਾ ਵੀ ਬਸ ਇਹੀ ਲਈ ਚੱਲੋ, ਇਹ ਤੁਹਾਨੂੰ ਬਹੁਤ ਪਾਵਰ ਦੇਗਾ। ਪਰ ਅਸਲ ਦੇ ਵਿੱਚ ਜਦੋਂ ਕੰਪਨੀਜ਼, ਵੱਖ-ਵੱਖ ਕੰਪਨੀਜ਼ ਦੀ ਜਦੋਂ ਟੈਸਟਿੰਗ ਹੁੰਦੀ ਹੈ ਤਾਂ ਸ਼ੀਲਾਜੀਤ ਦੇ ਵਿੱਚ ਕਈਆਂ ਨੇ ਤਾਂ ਲੈਡ ਵੀ, ਜਿਹੜਾ ਆਪਾਂ ਪੈਨਸਲ ਦਾ ਸਿੱਕਾ ਹੁੰਦਾ ਸੀ, ਉਹ ਤੱਕ ਪਾ ਕੇ ਵੇਚਦੇ ਪਏ ਨੇ।
ਬਿਲਕੁਲ, ਦੇਖੋ ਜਿਹੜੀ ਸ਼ਿਲਾਜੀਤ ਆ ਨਾ, ਸ਼ਿਲਾਜੀਤ ਵਰਗੀ ਕੋਈ ਦਵਾਈ ਨਹੀਂ। ਮੈਂ ਵੀ ਕਹਿੰਦਾ ਇਹ ਜਿੰਨਾ ਅਸੀਂ ਪੜ੍ਹਿਆ, ਜਿੰਨਾ ਇਹਨੂੰ ਪੜ੍ਹਿਆ ਔਰ ਜਿੰਨਾ ਇਹ ਪਿੱਛੇ ਤੱਕ ਜਾਈਏ ਤਾਂ ਆਯੁਰਵੈਦ ਐਡੀ ਵੱਡੀ ਗੱਲ ਕਹਿ ਗਿਆ ਕਿ ਸ਼ਿਲਾਜੀਤ ਜਿਸ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ 1 ਕਿਲੋ ਯੂਜ਼ ਕਰ ਲਈ, ਆਪਣੀ ਜ਼ਿੰਦਗੀ 'ਚ 1 ਕਿਲੋ ਯੂਜ਼ ਕਰ ਲਈ ਨਾ ਸ਼ਿਲਾਜੀਤ, ਕਹਿੰਦੇ ਉਹ ਰੋਗ ਮੁਕਤ ਹੋ ਜਾਂਦਾ। ਐਡੀ ਵੱਡੀ ਗੱਲ ਸ਼ਿਲਾਜੀਤ ਬਾਰੇ ਆਯੁਰਵੈਦ ਕਹਿ ਰਿਹਾ।
ਸ਼ਿਲਾਜੀਤ ਬਾਰੇ।
ਇਹ ਸਾਡੇ ਬੰਦਿਆਂ ਨੇ ਇਹਨੂੰ ਇੱਕ ਸੈਕਸ ਵਾਲੀ ਚੀਜ਼ ਦੇ ਨਾਲ ਜੋੜ ਲਿਆ, ਬਦਨਾਮ ਕਰ ਲਿਆ ਵੀ ਸ਼ਿਲਾਜੀਤ ਤਾਂ ਜੀ ਆਹ, ਸ਼ਿਲਾਜੀਤ ਤਾਂ ਜੀ ਇਹ। ਇਹ ਨਹੀਂ ਹੈਗਾ। ਸ਼ਿਲਾਜੀਤ ਗਰਮੀ ਸਰਦੀ ਖਾਣ ਵਾਲੀ ਚੀਜ਼ ਆ, ਜਿਹਨੂੰ ਬੇਝਿਜਕ ਹੋ ਕੇ ਖਾਧਾ ਜਾ ਸਕਦਾ ਹੈ। ਤਸੀਰ ਦੇਖ ਕੇ ਇਹ ਵੀ ਨਾਲ ਆ ਜਾਂਦਾ ਹੈ ਵੀ ਤਸੀਰ ਦੇਖੋ ਉਹਦੀ। ਅਸੀਂ ਸ਼ਿਲਾਜੀਤ ਜਿਹੜੀ ਆ, ਬਹੁਤ ਸ਼ਾਨਦਾਰ ਸ਼ਿਲਾਜੀਤ ਆ। ਕੰਪਨੀ ਵਾਲੇ ਇੱਥੇ ਆਉਂਦੇ ਨੇ, ਚੁੱਪ ਕਰਕੇ ਚਲੇ ਜਾਂਦੇ ਆ। ਜਦੋਂ ਅਸੀਂ ਡੱਬਾ ਖੋਲ੍ਹੀਦਾ ਨਾ, ਪੂਰਾ ਹਾਲ ਜਿਹੜਾ ਪਤਾ ਲੱਗ ਜਾਂਦਾ ਵੀ ਸ਼ਿਲਾਜੀਤ ਖੁੱਲ੍ਹ ਗਿਆ ਡੱਬਾ। ਇੰਨੀ ਮਤਲਬ ਵਧੀਆ ਸਾਡੇ ਕੋਲ ਪਈ ਆ। ਆਹ ਤਿੰਨ ਤਰ੍ਹਾਂ ਦੀ ਪਈ ਆ ਮੇਰੇ ਕੋਲ। ਇੱਕ ਨੂੰ ਤਾਂ ਦੇਖ ਕੇ ਵੀ ਦਿਲ ਨਹੀਂ ਕਰਦਾ ਵੀ ਇਹ ਕੀ ਮਜ਼ਾਕ ਕਰਦੇ ਹੋ ਯਾਰ ਸ਼ਿਲਾਜੀਤ ਨਾਲ। ਫਿਰ ਜਿਹੜੀ ਡਾਇਰੈਕਟ ਸ਼ਿਲਾਜੀਤ ਖਾਧੀ ਜਾਂਦੀ ਆ, ਉਹ ਤਾਂ ਦੁੱਧ ਦੇ ਵਿੱਚ ਘੋਲ ਕੇ ਥੋੜ੍ਹੀ ਬਹੁਤੀ ਮਾਤਰਾ ਚ ਲਈ ਜਾਂਦੀ ਆ। ਫਿਰ ਅਸੀਂ ਕੈਪਸੂਲ ਜਿਹੜੇ ਭਰਾਉਂਦੇ, ਜਿਹੜੇ ਬੰਦੇ ਮਤਲਬ ਲੇਡੀ ਜੈਂਟਸ ਨੂੰ ਵੀ ਦਿੰਦੇ ਆ, ਅਸੀਂ ਲੇਡੀਜ਼ ਨੂੰ ਵੀ ਦੇ ਦਿੰਦੇ ਆ। ਇਹਦੇ 'ਚ ਮੰਡੂਰ ਭਸਮ ਨਾਲ ਪਾਈ ਆ। ਸ਼ਿਲਾਜੀਤ ਨਾਲ ਆ। ਜੇ ਇਹ ਗਰਮ ਆ ਤਾਂ ਠੰਡਾ ਵੀ ਨਾਲ ਆ। ਇਹ 12 ਮਹੀਨੇ ਖਾਧੀ ਜਾਂਦੀ ਆ ਸ਼ਿਲਾ।